ਹਾਂ ਭਾਈ।
ਸਤਿ ਸ੍ਰੀ ਅਕਾਲ ਜੀ।
ਭਾਈ ਕਿਹੜਾ ਪ੍ਰੀਤੋ ਦਾ ਨੰਬਰ ਹੈ?
ਹਾਂ, ਮੇਰਾ ਨੰਬਰ ਹੈ ਜੀ ਇਹ।
ਅੱਛਾ, ਪ੍ਰੀਤੋ ਅਹ ਉਹਨਾਂ ਦੀ ਨਾਜ ਨਾਜ਼ਮ ਕੀ?
ਹਾਂ, ਪ੍ਰੀਤੋ ਬੋਲਦੀ ਹਾਂ ਮੈਂ ਜੀ।
ਅੱਛਾ ਅੱਛਾ, ਹੋਰ?
ਹੋਰ ਠੀਕ ਹੈ ਜੀ। ਪੱਠੇ ਚਾਹੀਦੇ ਸੀ, ਪੱਠੇ ਵੱਢਣ ਆਉਣਾ ਸੀ ਅਸੀਂ।
ਪੱਠੇ ਵੱਢ ਲਓ, ਪੱਠਿਆਂ ਨੂੰ ਤੁਹਾਨੂੰ ਰੋਕ ਥੋੜ੍ਹੀ ਹੈ, ਚਾਹੇ ਤੁਸੀਂ ਸਾਰਾ ਖੇਤ ਹੀ ਰੱਖ ਲਓ। ਤੁਹਾਨੂੰ ਪੱਠਿਆਂ ਨੂੰ
ਅੱਛਾ ਜੀ,
ਤੁਹਾਨੂੰ ਪੱਠੇ
ਸਾਰਾ ਖੇਤ ਤਾਂ ਨਹੀਂ ਚਾਹੀਦਾ।
ਕੀ ਚਾਹੀਦਾ ਫਿਰ ਤੁਹਾਨੂੰ, ਤੁਸੀਂ ਉਹ ਦੱਸੋ।
ਸਾਰਾ ਖੇਤ ਤਾਂ ਨਹੀਂ ਚਾਹੀਦਾ ਸਾਨੂੰ, ਤਾਂ ਚਾਚੇ ਖਾਤਰ ਪੱਠੇ ਚਾਹੀਦੇ ਆ।
ਅੱਛਾ, ਤੇ ਲੈ ਜਾਓ ਪੱਠੇ ਆ ਕੇ, ਤੁਹਾਨੂੰ ਕਿਹਨੇ ਰੋਕਿਆ ਹੈਗਾ ਦੱਸੋ?
ਚਲੋ ਠੀਕ ਹੈ ਜੀ, ਅਸੀਂ ਆਵਾਂਗੇ ਲੈਣ। ਮੈਂ ਪੁੱਛਦੀ ਸੀਗੀ ਤੁਹਾਨੂੰ
ਹੂੰ।
ਵੀ ਤੁਸੀਂ ਖੇਤ ਚੋਂ ਕੀ ਘਰੇ ਹੋ, ਤਾਂ ਕਰਕੇ।
ਅੱਛਾ ਅੱਛਾ, ਕੋਈ ਨਹੀਂ, ਆ ਜੀ।
ਖੇਤ 'ਚ ਹੀ ਹੁਣ ਤੇਰੇ ਸਾਹਮਣੇ ਪੱਠੇ ਬੰਦਾ ਵੱਢ ਲੈਂਦਾ ਨਾ।
ਉਹ ਤਾਂ ਕੋਈ ਗੱਲ ਨਹੀਂ, ਪੱਠਿਆਂ ਦੇ ਬਹਾਨੇ ਨਾਲੇ ਆ ਜਾਏਗੀ ਜਾਏਗੀ।
ਹਮ।
ਹੂੰ।
ਪੱਠਿਆਂ ਦੇ ਬਹਾਨੇ ਨਾ, ਪੱਠਿਆਂ ਦੇ ਬਹਾਨੇ ਨਾਲ ਕੀ, ਪੱਠਿਆਂ ਦੇ ਬਹਾਨੇ ਨਾਲ ਨੀ ਪੱਠੇ ਲੈਣ ਆਉਣੇ।
ਨਹੀਂ, ਪੱਠੇ ਤਾਂ ਲੈਣ ਆਏਂਗੀ, ਪਰ ਕੋਈ ਬਹਾਨਾ ਬਹਾਨਾ ਤਾਂ ਪੱਠੇ ਦਾ ਹੀ ਕਰਕੇ ਆਏਂਗੀ ਨਾ।
ਹੂੰ।
ਮੈਨੂੰ ਲੱਗਦਾ ਤੂੰ ਸਮਝੀ ਨਹੀਂ ਅਜੇ ਤੱਕ।
ਸਮਝੀ ਨਹੀਂ ਮੈਂ ਤੁਹਾਡੀ ਗੱਲ ਨੂੰ, ਕੀ ਕਹਿੰਦੇ ਹੋ।
ਤੇ ਫਿਰ ਹੁਣ ਮੈਂ ਇਹ ਕਹਿੰਦਾ ਵੀ ਪੱਠਿਆਂ ਦੇ ਮੈਂ ਖੇਤ ਦੇ ਵਿੱਚ ਬੈਠਾ ਹੈਗਾ ਇਕੱਲਾ, ਤੇ ਤੂੰ ਵੀ ਇਕੱਲੀ ਆ ਜੀ ਪੱਠਿਆਂ ਦੇ ਬਹਾਨੇ।
ਅੱਛਾ। ਹੂੰ।
ਤੇ ਆਸੇ ਪਾਸੇ ਵੀ ਉਹ ਢਾਣੀ ਵਾਲੇ ਵੀ ਹੈ ਨਹੀਂ, ਉਹ ਵੀ ਗਏ ਵੇ ਆ। ਕੋਈ ਨਹੀਂ ਗਾ ਇੱਥੇ, ਤੇ ਆਪਾਂ ਹੀ ਹੋਵਾਂਗੇ ਦੋਨੇ।
ਅੱਛਾ, ਤੁਹਾਨੂੰ ਨਹੀਂ, ਤੁਹਾਨੂੰ ਪੱਠਿਆਂ ਦੇ ਬਹਾਨੇ ਤੁਹਾਡੇ ਕੋਲ ਇਕੱਲੀ ਆਵਾਂਗੇ।
ਪੱਠੇ ਕਿਉਂ?
ਐਂ ਕਿਉਂ ਕਰਦੇ ਹੋ ਤੁਸੀਂ, ਐਂ ਕਿਉਂ ਬੋਲਦੇ ਹੋ ਤੁਸੀਂ ਪੱਠਿਆਂ ਬਦਲੇ ਹੈਂ?
ਪੱਠਿਆਂ ਦੇ ਬਦਲੇ ਦੀ ਗੱਲ ਨਹੀਂ ਗੀ ਪ੍ਰੀਤੋ, ਤੂੰ ਗੱਲ ਨਹੀਂ ਸਮਝਦੀ। ਮੈਂ
ਗੱਲ ਸਮਝੀ ਵੀ ਹੈ, ਗੱਲ ਸਮਝ ਗਈ ਮੈਂ ਤੁਹਾਡੀ।
ਗੱਲ ਮੈਂ ਤੁਸੀਂ ਗੱਲ ਸਮਝੇ ਨਹੀਂ। ਗੱਲ ਗੱਲ ਮੋਹ ਪਿਆਰ ਦੀ ਹੁੰਦੀ ਹੈ, ਗੱਲ ਕੋਈ ਪੱਠਿਆਂ ਦੀ, ਕੋਈ ਚੀਜ਼ਾਂ ਦੀ ਨਹੀਂ ਹੁੰਦੀ। ਚੀਜ਼ਾਂ ਇੱਥੇ ਰਹਿ ਜਾਣਗੀਆਂ, ਚੀਜ਼ਾਂ ਸੜ ਕੇ ਸੁਆਹ ਹੋ ਜਾਣਗੀਆਂ। ਪਰ ਜਿਹੜੀ
ਨਹੀਂ, ਇਹ ਤੋਂ ਪਹਿਲਾਂ ਤਾਂ ਨਹੀਂ ਤੁਸੀਂ ਕਿਹਾ ਗਾ ਮੈਨੂੰ ਅੱਜ ਪੱਠੇ ਪੁੱਛੋ, ਤੁਸੀਂ ਫੇਰ ਹੀ ਕਿਹਾ ਗਾ।
ਨਹੀਂ, ਉਹ ਤਾਂ ਮੈਂ ਕਿਹਾ ਹੈਗਾ ਗੱਲ ਗੱਲ ਮੈਂ ਉਹ ਤਾਂ ਕਹੀ ਹੈ, ਤੁਸੀਂ ਗੱਲ ਨੂੰ ਮੇਰੇ ਨੂੰ ਸਮਝਦੇ ਨਹੀਂ।
ਸਾਨੂੰ। ਹੂੰ।
ਵੀ ਦੇਖ ਵੀ ਇੱਧਰ ਮੇਰੇ ਵੀ ਹੈ ਨਾ ਵੀ ਘਰੋਂ ਹੈ ਨਹੀਂ ਗੀ,
ਸਮਝ। ਹੂੰ।
ਇੱਧਰ ਬੰਦਾ ਤੇਰੇ ਵੀ ਹੈ ਨਹੀਂ, ਤੇ ਸਾਥ ਤੇ ਫੇਰ ਕੀ ਹੈ?
ਫੇਰ ਕੀ ਹੈ ਤਾਂ।
ਤਾਂ ਦੇਖ ਹੁਣ ਆਪਾਂ ਅਧੂਰੇ ਨਹੀਂ ਇੱਕ ਦੂਜੇ ਨੂੰ, ਸਾਥ ਤਾਂ ਚਾਹੀਦਾ ਬੰਦਾ ਹੁਣ ਸਾਰੀ ਉਮਰ ਰੰਡੇਪਾ ਕਿੰਨਾ ਕੁ ਚਿਰ ਕੱਟੀ ਜਾਵੇ ਬੰਦਾ, ਤੂੰ ਆਪ ਵੀ ਸੋਚ।
ਅਸੀਂ ਤਾਂ ਐਵੇਂ ਹੀ ਕੱਟ ਲਾਂਗੇ ਫਿਰ।
ਐਂ ਨਹੀਂ ਕੱਟੀਦਾ ਹੁੰਦਾ।
ਐਂ ਸੱਚਾ ਜਾਊਗਾ।
ਸਾਥ ਸਾਥ ਚਾਹੀਦਾ ਹੁੰਦਾ ਭਾਈ, ਸਾਥ ਤੇ ਬਿਨਾਂ ਸਾਥ ਬਿਨਾਂ ਤਾਂ ਦੇਖੋ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਵੀ ਚਾਹੀਦਾ, ਆਪਾਂ ਤਾਂ ਫਿਰ ਵੀ ਚਲੋ ਮਿਡਲ ਕਲਾਸ ਦੇ ਬੰਦੇ ਆ। ਹੂੰ।
ਤੁਸੀਂ ਜ਼ਿਆਦਾ ਨਾ ਪਹੇਲੀਆਂ ਜਿਹੀਆਂ ਨਾ ਬੁਝਾਓ ਤੇ ਦੱਸੋ ਤੁਸੀਂ ਪੱਠੇ ਦੇਣੇ ਆ ਕਿ ਨਹੀਂ? ਮੈਂ ਤਾਂ ਤੁਹਾਨੂੰ ਕੁਛ ਨਹੀਂ ਦਿੰਦੀ, ਨਾ ਮੈਂ ਤੁਹਾਡੇ ਨਾਲ ਕੋਈ ਲਿੰਕ ਰੱਖਾਂ।
ਨਹੀਂ, ਪੱਠੇ ਤੁਸੀਂ ਲੈ ਜਾਓ, ਤੁਹਾਨੂੰ ਪੱਠਿਆਂ ਨੂੰ ਕਿਹਨੇ ਆਖਿਆ? ਤੁਸੀਂ ਪੱਠੇ ਚਲੋ ਅੱਗੇ ਕਿਹੜਾ ਲੈ ਕੇ ਨਹੀਂ ਜਾਂਦੇ ਤੂੰ, ਪੱਠਿਆਂ ਦੀ ਤਾਂ ਕੋਈ ਗੱਲ ਹੀ ਨਹੀਂ। ਮੈਂ ਨਾ ਮੈਂ ਤੈਨੂੰ ਇਹ ਆਖਾਂ ਪੱਠਿਆਂ ਬਦਲੇ ਤੈਨੂੰ ਕੋਈ ਫੋਰਸ ਕਰਾਂ, ਮੈਂ ਤਾਂ ਤੈਨੂੰ ਇਹ ਆਖਿਆ ਵੀ ਪੱਠਿਆਂ ਦੇ ਬਹਾਨੇ ਚੱਲ ਤੂੰ ਆ ਜਾ ਕਰ, ਜੇ ਤੂੰ ਮੇਰੇ ਨਾਲ ਕੋਈ ਗੱਲਬਾਤ ਰੱਖਣੀ ਆ ਤਾਂ ਕਾਹਨੂੰ।
ਅੱਛਾ।
ਹੂੰ। ਉਹ ਤਾਂ ਤੇਰੇ ਹੱਥ 'ਚ ਹੈ ਨਾ।
ਉਹ ਤਾਂ ਉਹ ਉਹ ਤਾਂ ਚਲੋ ਕੋਈ ਨਹੀਂ, ਅਸੀਂ ਫਿਰ ਦੇਖ ਲਾਂਗੇ, ਪਹਿਲਾਂ ਤੁਹਾਨੂੰ ਪੱਠੇ ਲੈ ਕੇ ਆਉਂਗੇ ਤੁਹਾਡੇ ਕਿੱਥੋਂ, ਠੀਕ ਹੈ?
ਅੱਛਾ, ਤੂੰ ਪੱਠੇ ਦਾ ਨਹੀਂ
ਉਹ ਉਹ ਬਾਅਦ ਦੀ ਗੱਲ ਉਹ ਬਾਅਦ ਦੀ ਗੱਲ ਹੈ, ਬਹਾਨੇ ਨਾਲ ਆਉਣਾ ਜਾਂ ਨਾ ਆਉਣਾ।
ਮਤਲਬ ਮਨ ਤਾਂ ਕਰਦਾ ਤੇਰਾ ਵੀ?
ਠੀਕ ਹੈ।
ਨਹੀਂ ਕਰਦਾ?
ਹਮ।
ਹਾਂ, ਆਹ ਬੰਦਾ ਕੌਣ ਬੋਲਿਆ ਤੇਰੇ ਕੋਲ?
ਨਹੀਂ, ਰਸਤੇ 'ਚ ਜਾਈ ਜਾਂਦੇ ਬੰਦੇ।
ਅੱਛਾ, ਰਸਤੇ ਤੋਂ ਰਸਤੇ 'ਚ ਕਿੱਧਰ ਤੁਰੀ ਫਿਰਦੀ ਆ ਕੇ ਬੈਠ ਮੇਰੇ ਕੋਲ।
ਰਸਤੇ 'ਚ ਬਾਹਰ ਗਲੀ 'ਚ ਖੜੀ ਸੀਗੀ, ਮੈਂ ਕਿਹਾ ਫੋਨ ਕਰਕੇ ਪੁੱਛਦੇ ਆ ਜਾਂਦੀ ਆ, ਫਿਰ ਤੁਹਾਨੂੰ ਉਡੀਕੀ ਜਾਂਦੀ ਸੀਗੀ।
ਅੱਛਾ ਅੱਛਾ। ਮੈਂ ਤਾਂ ਪੱਠੇ ਫਿਰ ਪੱਠੇ ਤੋਂ ਮੈਂ ਤੈਨੂੰ ਪੱਠਿਆਂ ਨੂੰ ਕੋਈ ਮਨਾ ਨਹੀਂ, ਤੈਨੂੰ ਹੋਰ ਵੀ ਕੋਈ ਚੀਜ਼ ਚਾਹੀਦੀ ਤੈਨੂੰ ਉਹ ਵੀ ਮਨਾ ਨਹੀਂ, ਪਰ ਇੱਕ ਕੀ ਹੈ ਕਿ ਇਨਸਾਨ ਦੇ ਅੰਦਰ ਦਿਲੋਂ ਕੁਛ ਅਧੂਰਾ ਹੁੰਦਾ ਬੰਦਾ ਕਈ ਵਾਰੀ,
ਹਮ। ਹਮ।
ਤੇ ਅਧੂਰਾਪਨ ਜਦੋਂ ਬੰਦਾ ਪੂਰਾ ਕਰਦਾ ਨਾ ਫਿਰ ਉਦੋਂ ਗੱਲ ਬਣਦੀ ਹੈ ਨਾ।
ਕੋਈ ਨਹੀਂ, ਬਾਅਦ 'ਚ ਦੇਖਾਂਗੇ ਫਿਰ। ਤੁਸੀਂ ਅੱਜ ਹੀ ਪੁੱਛਿਆ ਸਾਨੂੰ, ਅੱਜ ਹੀ ਤਾਂ ਹਾਂ ਨਹੀਂ ਕਰ ਸਕਦੇ, ਫਿਰ ਕੋਈ ਗੱਲ ਨਹੀਂ, ਦੇਖ ਲਾਂਗੇ ਫਿਰ, ਸਾਨੂੰ ਮਨਜ਼ੂਰ ਹੋਇਆ ਤਾਂ ਅਸੀਂ ਕਰ ਲਾਂਗੇ, ਠੀਕ ਹੈ? ਪਹਿਲੇ ਪਹਿਲਾਂ ਅਸੀਂ ਤੁਹਾਡੇ ਕੰਮ ਆਵਾਂਗੇ, ਕਿਤੇ ਤੁਸੀਂ ਆਉਂਦੇ ਹੀ ਖੇਤ 'ਚ ਫੜ ਕੇ ਬਹਿ ਜਾਓ।
ਨਹੀਂ, ਫੜ ਕੇ ਤਾਂ ਦੇਖੋ, ਫੜ ਤਾਂ ਹੁਣ ਤੇਰੀ ਸਹਿਮਤੀ ਬਿਨਾਂ ਤਾਂ ਨਹੀਂ ਤੈਨੂੰ ਫੜ ਸਕਦੇ। ਜੇ ਜੇ-
ਹਾਂ, ਫਿਰ ਸਹਿਮਤੀ ਬਿਨਾਂ ਨਾ ਫੜੋ ਜੇ, ਠੀਕ ਹੈ?
ਨਹੀਂ ਨਹੀਂ, ਜੇ ਤੂੰ ਸਹਿਮਤੀ ਰੱਖੇਂਗੀ ਫਿਰ ਤਾਂ ਚਲੋ ਕੋਈ ਨਹੀਂ, ਜੇ ਸਹਿਮਤੀ ਨਹੀਂ ਦਿਖਾਉਣੀ ਫਿਰ ਫਿਰ ਤਾਂ ਹੈਗਾ ਹੀ ਐਵੇਂ।
ਹਾਂ, ਉਹ ਬਾਅਦ ਦੀ ਗੱਲ ਹੈ ਨਾ, ਸਹਿਮਤੀ ਨੂੰ ਤੁਹਾਨੂੰ ਆਖਿਆ ਨਾ ਵੀ ਬਾਅਦ 'ਚ ਦੇਖਾਂਗੇ ਕੋਈ।
ਹਾਂ, ਉਹ ਤਾਂ ਹੈ ਹੀ, ਸਹਿਮਤੀ ਜ਼ਰੂਰੀ ਹੈ ਨਾ, ਬਿਨਾਂ ਸਹਿਮਤੀ ਦੇ ਕੰਮ ਹੀ ਨਹੀਂ ਹੁੰਦਾ।
ਠੀਕ ਹੈ। ਸਹੀ ਹੈ, ਬਿਨਾਂ ਸਹਿਮਤੀ ਤੋਂ ਨਹੀਂ ਕੋਈ ਵੀ ਕੰਮ ਹੁੰਦਾ ਹੈਗਾ।
ਹਮ। ਫਿਰ ਕਦੋਂ ਕਦੋਂ ਆਏਂਗੀ ਫਿਰ ਦੱਸ ਮੈਨੂੰ।
ਠੀਕ ਹੈ। ਮੈਂ ਤਾਂ ਹੁਣੇ ਆਈ ਜਾਂਦੀ ਹਾਂ।
ਤੇ ਮੈਂ ਮੋਟਰ ਤੇ ਬੈਠਾ ਫਿਰ ਮੈਂ।
ਮੈਂ ਪੱਠੇ ਲੈਣ ਹੁਣੇ ਆਈ ਜਾਂਦੀ ਹਾਂ, ਠੀਕ ਹੈ?
ਨਹੀਂ, ਪੱਠੇ ਤੋਂ ਲੈਣ ਆਈ ਤੇ ਫਿਰ ਤੂੰ ਰਾਹ ਜਦੋਂ ਆਉਂਦੀ ਆਉਂਦੀ ਸੋਚ ਵੀ ਲਈ ਨਾ।
ਕੋਈ ਨਹੀਂ, ਦੇਖ ਲਾਂਗੇ।
ਹੈਂ?
ਦੇਖ ਲਾਂਗੇ ਫਿਰ।
ਅੱਛਾ, ਚਲ ਦੇਖ ਲਈ ਫਿਰ।
ਠੀਕ ਹੈ।
ਚੱਲ ਆ ਜਾ ਫਿਰ, ਮੈਂ ਇੰਤਜ਼ਾਰ ਕਰਦਾ, ਠੀਕ ਹੈ?
ਹਾਂਜੀ, ਠੀਕ ਹੈ।